ਉਹ ਕਹਿ ਰਹੇ ਨੇ ਕਿ ਇਨਕਮ ਤੋਂ ਵੱਧ ਜਿਹੜੀ ਆ ਪ੍ਰਾਪਰਟੀ ਆ।
ਦਰਖਾਸਤ ਦਿੱਤੀ ਨੇ ਸਰਕਾਰ, ਮਤਲਬ ਜਿਹੜੀ ਇਹਨਾਂ ਦੀ ਨਾ ਦਰਖਾ ਅੰਗੇਜ ਸੀਗੀ ਵੀ ਸਰੋਤਾਂ ਤੋਂ ਵੱਧ ਜਾਇਦਾਦ ਆ।
ਉਹ ਕਾਨੂੰਨ ਦੇ ਮੁਤਾਬਕ ਜਿਹੜੀ ਆ ਮੇਰੀ ਪ੍ਰਾਪਰਟੀ ਆ, ਉਹਦੀਆਂ ਰਿਟਰਨਾਂ ਜਿਹੜੀਆਂ ਅਸੀਂ ਫਾਈਲ ਕਰਦੇ ਆ, ਉਹਦੇ 'ਚ ਕੋਈ ਵੀ ਪੈਸੇ ਦਾ ਵੀ ਫਰਕ ਜਿਹੜਾ ਉਹ ਨਹੀਂ।
Punjab ਦੇ ਸਾਬਕਾ ਡਿਪਟੀ ਸੀਐਮ ਓ ਪੀ ਸੋਨੀ ਅੱਜ ਵਿਜੀਲੈਂਸ ਦਫ਼ਤਰ ਦੇ ਵਿੱਚ ਪਹੁੰਚੇ। ਕਾਬਲੇ ਗੌਰ ਹੈ ਕਿ ਬੀਤੇ ਦਿਨਾਂ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਓਪੀ ਓਪੀ ਸੋਨੀ ਦੀ ਕੁੱਲ ਜਾਇਦਾਦ ਜਿਹੜੀ ਕਿ ਉਹਨਾਂ ਦੀ ਬਣਦੀ ਆਮਦਨ ਤੋਂ ਵੱਧ ਦੀ ਦੱਸੀ ਜਾ ਰਹੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਪੇਸ਼ ਹੋਣ ਲਈ ਕਿਹਾ ਗਿਆ ਸੀ, ਜਿਸ ਤੋਂ ਬਾਅਦ ਅੱਜ ਓ ਪੀ ਸੋਨੀ ਜਿਵੇਂ ਹੀ ਦਫ਼ਤਰ ਖੁੱਲ੍ਹਿਆ ਤਾਂ ਉਸ ਤੋਂ ਇੱਕ ਘੰਟਾ ਪਹਿਲਾਂ ਹੀ ਵਿਜੀਲੈਂਸ ਦਫ਼ਤਰ ਦੇ ਬਾਹਰ ਆ ਗਏ। ਇਸ ਤੋਂ ਬਾਅਦ ਅੰਦਰ ਕੀ ਗੱਲਬਾਤ ਹੋਈ, ਤੁਸੀਂ ਵੀ ਉਹਨਾਂ ਦੀ ਜ਼ੁਬਾਨੀ ਸੁਣ ਲਵੋ।
ਅੱਜ ਮੈਂ ਇੱਥੇ ਹਾਜ਼ਰ ਹੋਇਆ, ਮੈਨੂੰ ਨੋਟਿਸ ਆਇਆ ਸੀਗਾ ਵਿਜੀਲੈਂਸ ਵੱਲੋਂ, ਸੋ ਅੱਜ ਮੈਨੂੰ ਬੁਲਾਇਆ ਸੀਗਾ। ਸੋ ਜੋ ਉਹਨਾਂ ਨੇ ਮੈਨੂੰ ਪੁੱਛਿਆ, ਕਿਉਂਕਿ ਇਨਕੁਆਇਰੀ ਜਿਹੜੀ ਆ ਇਹ ਕਹਿ ਰਹੇ ਨੇ ਜਿਹੜੀ ਕੋਈ ਕੰਪਲੇਂਟ ਆ, ਉਹ ਕਹਿ ਰਹੇ ਨੇ ਕਿ ਇਨਕਮ ਤੋਂ ਵੱਧ ਜਿਹੜੀ ਆ ਪ੍ਰਾਪਰਟੀ ਆ। ਸੋ ਅੱਜ ਉਹਦੇ ਬਾਰੇ ਮੈਨੂੰ ਇਹਨਾਂ ਕੋਈ ਸਵਾਲ ਵੀ ਪੁੱਛੇ ਸੀਗੇ, ਸੋ ਮੈਂ ਉਹਦਾ ਜਵਾਬ ਵੀ ਦਿੱਤਾ। ਉਹਦੇ ਨਾਲ ਨਾਲ ਜਿਹੜੀ ਪ੍ਰਾਪਰਟੀ ਦੀ ਗੱਲ ਕਰ ਰਹੇ ਨੇ, ਉਹ ਆਲਰੇਡੀ ਜਿਹੜੀ ਆ ਮੈਂ ਸੱਤ ਅੱਠ ਇਲੈਕਸ਼ਨ ਲੜ ਚੁੱਕਾ। ਹਰ ਪੰਜਾਂ ਸਾਲਾਂ ਤੋਂ ਬਾਅਦ ਜਦੋਂ ਇਲੈਕਸ਼ਨ ਆਉਂਦਾ, ਉਹ ਅਸੀਂ ਆਪਣੀ ਪ੍ਰਾਪਰਟੀ ਡਿਕਲੇਅਰ ਕਰਦੇ ਹਾਂ। ਉੱਥੇ ਇੱਕ ਸਰਟੀਫਿਕੇਟ ਜਿਹੜਾ ਉਹ ਦਿੱਤਾ ਜਾਂਦਾ, ਐਫੀਡੇਵਿਟ ਦਿੱਤਾ ਜਾਂਦਾ ਕਿ ਮੇਰੀ ਪ੍ਰਾਪਰਟੀ ਕਿਹੜੀ ਕਿਹੜੀ ਹੈ। ਸੋ ਉਹ ਹਰ ਪੰਜਾਂ ਸਾਲਾਂ ਦੇ ਬਾਅਦ ਮੈਂ ਉੱਥੇ ਇਲੈਕਸ਼ਨ ਕਮਿਸ਼ਨ ਦੀਆਂ ਜੋ ਗਾਈਡਲਾਈਨਸ ਨੇ ਉਹਦੇ ਮੁਤਾਬਕ ਮੈਂ ਉੱਥੇ ਇੱਕ ਐਫੀਡੇਵਿਟ ਜਿਹੜਾ ਉਹ ਦਿੰਦਾ। ਸੋ ਜਿਹੜੀ ਪ੍ਰਾਪਰਟੀ ਉੱਥੇ ਡਿਕਲੇਅਰ ਕੀਤੀ ਆ, ਉਹ ਹੀ ਮੇਰੀ ਪ੍ਰਾਪਰਟੀ ਅੱਜ ਵੀ ਆ। ਸੋ ਉਹਦੇ 'ਚ ਕੋਈ ਗਲਤ ਮੈਂ ਨਹੀਂ ਕੀਤਾ। ਉਹ ਪ੍ਰਾਪਰਟੀ ਜਿਹੜੀ ਆ ਉਹ ਕਾਨੂੰਨ ਦੇ ਮੁਤਾਬਕ ਜਿਹੜੀ ਆ ਮੇਰੀ ਪ੍ਰਾਪਰਟੀ ਆ, ਉਹਦੀਆਂ ਰਿਟਰਨਾਂ ਜਿਹੜੀਆਂ ਅਸੀਂ ਫਾਈਲ ਕਰਦੇ ਆ, ਉਹਦੇ 'ਚ ਕੋਈ ਵੀ ਪੈਸੇ ਦਾ ਵੀ ਫਰਕ ਜਿਹੜਾ ਉਹ ਨਹੀਂ। ਪਰ ਫਿਰ ਵੀ ਇਹਨਾਂ ਨੇ ਇਨਕੁਆਇਰੀ ਕਰਨੀ ਹੈ, ਇਨਕੁਆਇਰੀ ਹੁਣ ਇਹਨਾਂ ਸਟਾਰਟ ਕਰ ਦਿੱਤੀ ਹੈ। ਸੋ ਮੈਂ ਇਨਕੁਆਇਰੀ ਦਾ ਹਰ ਤਰ੍ਹਾਂ ਦਾ ਸਾਥ ਦਊਂਗਾ, ਜੋ ਮੇਰੇ ਕੋਲ ਪੁੱਛਣਗੇ। ਅੱਜ ਉਹਨਾਂ ਸਾਨੂੰ ਪਰਫਾਰਮੇ ਦਿੱਤੇ ਨੇ, ਪਰਫਾਰਮੇ ਦਿੱਤੇ ਨੇ, ਉਹ ਭਰ ਕੇ ਦੇਣੇ ਨੇ, ਉਦੋਂ ਬਾਅਦ ਕੰਮ ਜਿਹੜਾ ਸਟਾਰਟ ਹੋਣਾ।
ਅੱਜ ਜਿਹੜੀ ਸੋਨੀ ਸਾਹਿਬ ਦੇ ਅਗੇਂਸਟ ਦਰਖਾਸਤ ਦਰਜ ਹੋ ਕੇ ਆਈ ਸੀਗੀ ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਦੇ ਸਬੰਧ ਵਿੱਚ। ਉਹਦੇ ਸਬੰਧ ਵਿੱਚ ਅਸੀਂ ਉਹਨਾਂ ਨੂੰ ਅੱਜ ਪੁੱਛਗਿੱਛ ਲਈ ਬੁਲਾਇਆ ਸੀਗਾ, ਜਿਹੜੇ ਸਵੇਰੇ ਦਸ ਵਜੇ ਇੱਥੇ ਆਏ ਸੀਗੇ, ਜਿਨ੍ਹਾਂ ਕੋਲ ਪ੍ਰੋਪਰ ਪੁੱਛਗਿੱਛ ਕੀਤੀ ਗਈ ਅਤੇ ਜਿਹਦੇ ਸਬੰਧ ਵਿੱਚ ਉਹਨਾਂ ਨੂੰ ਅਸੀਂ ਪਰਫਾਰਮੇ ਇੱਕ ਭਰ ਕੇ ਉਹ, ਅ, ਭਰਨ ਲਈ ਦੇਣੇ ਹੁੰਦੇ ਆ, ਉਹ ਦੇ ਦਿੱਤੇ ਆ, ਰਿਸੀਵ ਕਰ ਲਏ ਉਹਨਾਂ ਨੇ। ਹੁਣ ਅਸੀਂ ਉਹਨਾਂ ਨੂੰ ਸੱਤ ਦਿਨ ਦਾ ਜਿਹੜਾ ਟਾਈਮ ਦਿੱਤਾ ਵਾ ਵੀ ਆਪਣੇ ਪਰਫਾਰਮੇ ਭਰ ਕੇ ਦੇਣ, ਜੋ ਉਹਨਾਂ ਕੋਲ ਜਾਇਦਾਦ ਹੈਗੀ ਆ। ਉਸ ਉਹ ਦੇਣਗੇ ਤੇ ਉਸ ਤੋਂ ਬਾਅਦ ਫਿਰ ਇਨਕੁਆਇਰੀ ਜਿਹੜੀ ਆ ਪ੍ਰੋਪਰ ਵੈਰੀਫਾਈ ਹੋਊਗੀ ਤੇ ਗਾੜੀ ਅੱਗੇ ਚੱਲੇਗੀ।
ਅੱਜ ਪ੍ਰੋਮੋ ਨਹੀਂ ਭਰ ਕੇ ਦਿੱਤਾ ਜੀ?
ਨਹੀਂ, ਅੱਜ ਨਹੀਂ, ਅੱਜ ਉਹਨਾਂ ਨੇ ਪਰਫਾਰਮੇ ਰਿਸੀਵ ਕੀਤੇ ਆ।
ਸਰ, ਕਿਹਦੇ ਵੱਲੋਂ ਦਰਖਾਸਤ ਦਿੱਤੀ ਗਈ ਸੀ ਕੰਪਲੇਂਟ ਕਿਹਦੇ ਵੱਲੋਂ
ਅੱਜ ਫਾਰਮ।
ਨਹੀਂ, ਇਹ ਦਰਖਾਸਤ ਦਿੱਤੀ ਨੇ ਸਰਕਾਰ- ਮਤਲਬ ਜਿਹੜੀ ਇਹਨਾਂ ਦੀ ਨਾ ਦਰਖਾ ਅੰਗੇਜ਼ ਸੀਗੀ ਵੀ ਸਰੋਤਾਂ ਤੋਂ ਵੱਧ ਜਾਇਦਾਦ ਆ, ਉਹਦੇ ਸੰਬੰਧ 'ਚ ਇਨਕੁਆਇਰੀ ਕਰ ਰਹੇ ਆ।
ਦਿੱਤੀ ਗਈ ਸੀ?
ਇਹ ਹਾਂਜੀ,
ਕਿੰਨੀ ਦੇਰ ਇਨਕੁਆਇਰੀ ਚੱਲੀ ਤੇ ਕੀ ਪੁੱਛਗਿੱਛ ਕੀਤੀ ਗਈ ਸੀ?
ਉਹ ਸਾਡਾ ਇਨਕੁਆਇਰੀ ਮੈਟਰ ਆ।
ਸਰ, ਕੋਈ ਖਾਸ ਪਾਰਟਿਕੂਲਰ ਕੇਸ ਹੈ ਕਿ ਓਵਰਆਲ ਕੋਈ ਮਤਲਬ?
ਨਹੀਂ, ਖਾਸ ਪਾਰਟੀਕੂਲਰ ਨਹੀਂ ਹੈਗਾ। ਮਤਲਬ ਜਿਹੜਾ ਇਹਦੇ ਸੰਬੰਧ 'ਚ ਆ, ਪ੍ਰਾਪਰਟੀ ਦੇ ਅਗੇਂਸਟ ਆ ਵੀ ਇਹਨਾਂ ਨੇ ਸਰੋਤਾਂ ਤੋਂ ਵੱਧ ਜਾਇਦਾਦ ਬਣਾਈ ਆ, ਉਹਦੇ ਸੰਬੰਧ ਵਿੱਚ ਵੈਰੀਫਾਈ ਕਰਨਾ।
ਮਤਲਬ ਹੁਣ ਇੱਕ ਹਫ਼ਤੇ ਬਾਅਦ ਦੁਬਾਰਾ ਇਹਨਾਂ ਨੂੰ ਕਿਹਾ ਗਿਆ ਆਉਣ ਲਈ?
ਹਾਂਜੀ, ਇੱਕ ਹਫ਼ਤੇ ਬਾਅਦ ਆਪਣੇ ਪਰਫਾਰਮੇ ਭਰ ਕੇ ਦੇਣਗੇ ਪ੍ਰਾਪਰਟੀ ਦੇ, ਜਿੰਨੀ ਵੀ ਪ੍ਰਾਪਰਟੀ ਆ, ਜੋ ਵੀ ਉਹਨਾਂ ਦੇ ਨਾਂ 'ਤੇ ਆ ਜਾਂ ਉਹਨਾਂ ਦੇ ਬੇਟੇ ਦੇ ਪਰਿਵਾਰ ਦੇ ਨਾਂ 'ਤੇ ਆ, ਉਹ ਉਹਨਾਂ ਨੇ ਦੇਣੀ।
ਉਹਦੇ ਕੀ ਕੀ ਡਿਟੇਲ ਕੀ ਕੀ ਹੁੰਦੀ ਸਰ, ਥੋੜਾ ਦੱਸ ਦਿਓ। ਕਮਾਈ ਦੇ ਸਾਧਨ ਕੀ ਕੀ ਹੈ?
ਹਾਂਜੀ, ਇਨਕਮ ਸੋਰਸ ਕੀ ਆ, ਜਿਹੜੀ ਉਹਨਾਂ ਖਰੀਦੀ ਆ, ਉਹਦਾ ਸ- ਉਹ- ਉਹਦੇ ਸੰਬੰਧ 'ਚ ਹੁੰਦਾ ਵੈਰੀਫਾਈ ਕਰਨਾ ਹੈ।
ਪੂਰੀ ਸੋਨੀ ਪਰਿਵਾਰ।
ਬਿਲਕੁਲ।
S M Z Punjab ਦੇ ਲਈ ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।